ਕੌਣ ਬੋਲ ਰਿਹਾ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ।
ਹਾਂ, ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਹਾਂ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਦਫ਼ਤਰ ਲੈਣ ਦਾ ਕੀ ਮਤਲਬ ਆ?
ਮੈਂ ਅੰਮ੍ਰਿਤਪਾਲ ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਤੁਹਾਡਾ ਆ ਕੇ ਕਹਿੰਦਾ ਜੀ ਹਾਂ, ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਪੁਰਾਣਾ ਯਾਰ ਆ।
ਹੈਂ?
ਅੱਜ ਦਾ ਥੋੜਾ ਵਾ।
ਨਹੀਂ, ਤੂੰ ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਹੁਣ ਨਾ ਮੈਂ ਮੈਂ ਬੰਦੇ ਬਹੁਤ ਮਾਰੇ ਆ ਇੰਨਾ, ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ।
ਆ ਕਮਾਲ।
ਅੱਜ ਵੀ ਮੇਰਾ ਨਾਮ ਬੋਲਦਾ, ਚੁਰੰਜਾ ਬੰਦਿਆਂ ਚੋਂ ਪੰਜਾਹ ਮਾਰੇ ਆ ਉਹਨੇ, ਚਾਰ ਅਜੇ ਪਏ ਆ ਤੇਰੇ ਫਾਦਰ ਦਾ ਯਾਰ।
ਅੱਛਾ। ਤੇ ਗੌਰਵ ਯਾਦਵ ਸੁੱਤਾ ਪਿਆ।
ਨਹੀਂ ਨਹੀਂ
ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲੈ।
ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ।
ਅੱਛਾ।
ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਮੇਰੇ ਨਾਲ ਪੰਗਾ ਲਿਆ ਤਾਂ। ਕਹਿੰਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜਦੋਂ ਲਾ ਕੇ ਬੈਠਾ ਤਾਂ ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ।
ਅੱਛਾ।
ਵਿਆਹ ਤੇ ਆਇਆ ਹਾਂ।
ਅੱਛਾ।
ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ।
ਅੱਛਾ।
ਹਾਂ, ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਵੀ ਰਿਕਾਰਡ ਕਰ ਇਹਨੂੰ ਗੱਲ ਨੂੰ।
ਕੋਈ ਗੱਲ ਨਹੀਂ।
ਹਾਂ।
ਕਰ ਲੂੰਗਾ ਰਿਕਾਰਡ ਮੈਂ।
ਕਰਨ ਜੋਗਾ ਤਾਂ ਮੈਂ ਤਾਂ ਕਹਿਣਾ।
ਯਾਰ, ਮੇਰੀ ਗੱਲ ਸੁਣ ਲਾ, ਠੀਕ ਹੈ? ਗੱਲ ਕਰਨੀ ਹੈ ਤਮੀਜ਼ ਨਾਲ ਕਰ, ਬਦਤਮੀਜ਼ ਤਾਂ ਮੇਰੇ ਨਾਲ ਕਰੀ ਨਾ।
ਕਾਹਦੀ ਕਰਾਂ?
ਠੀਕ ਹੈ।
ਤੂੰ ਅਕਾਲੀ ਦਲ ਕਰਦਾ ਵਾ, ਤੂੰ ਫੋਟੋ ਕਿਹੜੀ ਲਾਈ ਹੈ?
ਉਹ ਯਾਰ, ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ, ਤੇਰੇ ਤੋਂ ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ।
ਹਾਂ, ਤੇਰੇ ਤੋਂ ਪੁੱਛ ਕੇ ਲਾਉਣੀ ਭੈਣ ਚੋ, ਇਹੋ ਜਿਹੇ ਅਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ?
ਉਹ ਯਾਰ, ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ, ਦੱਸ ਤੂੰ।
ਤੂੰ ਤੂੰ ਕਿੱਥੋਂ ਆ ਗਿਆ ਅੱਜ ਜੰਮ ਕੇ ਕੱਲ?
ਓ ਯਾਰ, ਮੇਰੀ ਗੱਲ ਸੁਣ, ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ, ਅਕਲ ਸਿੱਖ, ਫੇਰ ਗੱਲ ਕਰੀ ਮੇਰੇ ਨਾਲ।
ਜਾਂ ਮੈਨੂੰ ਦੱਸ, ਮੈਂ ਆ ਜਾ ਜਿੱਥੇ ਆਖੇ।
ਓ ਯਾਰ, ਤੂੰ ਨਾ ਗੱਲ ਕਰਨ ਦਾ ਸਲੀਕਾ ਸਿੱਖ ਭਰਾ, ਠੀਕ ਹੈ?
ਤਰੀਕਾ ਨਹੀਂ ਸਿੱਖ ਸਕਦਾ।
ਨਹੀਂ ਸਿੱਖ ਸਕਦਾ ਤੇ ਫਿਰ ਨਾ ਸਿੱਖ, ਫਿਰ ਗੱਲ ਨਾ ਕਰ, ਫੋਨ ਨਾ ਕਰ। ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ, ਠੀਕ ਹੈ?
ਅੱਗੇ ਤੋਂ ਮੇਰਾ ਨਾਂ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ।
ਆਲਾ।
ਅੱਛਾ, ਤੂੰ ਗੋਲੀ ਮਾਰ ਲੇਗਾ?
ਹਾਲ ਵੇਖ ਲੋ, ਚੀਫ ਇੰਜੀਨੀਅਰ ਕਹਿੰਦਾ ਪੰਜਾਹ ਬੰਦੇ ਮਾਰੇ ਆ, ਚਾਰ ਰਹਿ ਗਏ ਆ। ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂੰਗਾ, ਤੇ ਪੰਜਾਬ ਪੁਲਿਸ ਸੁੱਤੀ ਆ।